ਸ਼ੁਭ ਪੁੱਛਣ ਤੇ ਹਮੇਸ਼ਾ ਤੁਸੀਂ ਇਹੋ ਜਵਾਬ ਦੇਣਾ ਕਿ ਮੇਰੇ ਚਿੱਤ ਨੂੰ ਸਕੂਨ ਤੇ ਸਬਰ ਖੇਤ ਵਿੱਚੋਂ ਹੀ ਮਿਲਦਾ ਹੈ। ਜਦੋਂ ਤੱਕ ਉਰੇ ਨਾ ਆਵਾਂ ਤਾਂ ਕੁਝ ਨਾ ਕੁਝ ਅੰਦਰ ਖਾਲੀ ਲੱਗਦਾ ਹੈ। ਆਪਣੀ ਮਿੱਟੀ ਨਾਲ ਜੁੜਨਾ ਆਪਣਿਆਂ ਨਾਲ ਜੁੜਨਾ ਹੁੰਦਾ। ਕਿਉਂ? ਕਿਉਂਕਿ ਇਸੇ ਮਿੱਟੀ 'ਚ ਉਸਨੂੰ ਆਪਣੇ ਪਿਤਾ ਦੀ ਕੀਤੀ ਅਣਥੱਕ ਮਿਹਨਤ ਤੇ ਮਿੱਟੀ ਦੀ ਕਦਰ ਦਿਖਾਈ ਦਿੰਦੀ ਸੀ। ਇਸੇ ਲਈ ਸ਼ੁਭ ਤੁਸੀਂ ਆਪਣੇ ਨਾਲ ਜੁੜੀ ਹਰ ਚੀਜ਼ ਦੀ ਕਦਰ ਕਰਦੇ ਸੀ ਅਤੇ ਆਪਣੇ ਪਿਆਰ ਕਰਨ ਵਾਲਿਆਂ ਨੂੰ ਵੀ ਅਕਸਰ ਇਹੋ ਕਿਹਾ ਕਰਦੇ ਸੀ ਕਿ ਆਪਣੇ ਕਿੱਤੇ ਦੀ ਕਦਰ ਕਰੋ। ਪਰ ਬੇਟਾ, ਪਤਾ ਨਹੀਂ ਕਿਹੜੇ ਸਮੇਂ ਤੁਹਾਡੇ ਨਾਮ ਕਿਹੜੇ ਗੁਨਾਹਾਂ ਦੇ ਨਾਲ ਜੋੜ ਦਿੱਤੇ ਗਏ, ਜੋ ਕਦੇ ਜੋੜਨ ਵਾਲੇ ਸਾਬਤ ਵੀ ਨਾ ਕਰ ਸਕੇ। ਸ਼ੁਭ ਪੁੱਤ, ਮੇਰਾ ਯਕੀਨ ਗੁਰੂ ਸਾਹਿਬ ਤੇ ਬਣਿਆ ਹੋਇਆ ਹੈ। ਪੁੱਤ, ਕੀ ਉਹਨਾਂ ਦਾ ਕੀਤਾ ਜੁਰਮ ਉਹਨਾਂ ਦੇ ਨਾਮ। ਇਹ ਭਾਵੁਕ ਪੋਸਟ ਮਾਤਾ ਚਰਨ ਕੌਰ ਦੇ ਵੱਲੋਂ Sidhu Moose Wala ਨੂੰ ਯਾਦ ਕਰਦਿਆਂ ਪਾਈ ਗਈ। ਉਹਨਾਂ ਨੇ ਇਸ ਪੋਸਟ ਦੇ ਵਿੱਚ Sidhu Moose Wala ਦਾ ਆਪਣੇ ਖੇਤਾਂ ਦੇ ਨਾਲ ਪਿਆਰ, ਆਪਣੀ ਮਿੱਟੀ ਦੇ ਨਾਲ ਮੋਹ ਦਰਸਾਇਆ ਕਿ ਉਹ ਕਿੰਨਾ ਮੋਹ ਤੇ ਪਿਆਰ ਕਰਦਾ ਸੀ ਆਪਣੇ ਖੇਤਾਂ ਤੇ ਆਪਣੀ ਮਿੱਟੀ ਨੂੰ। Mata Charan Kaur ਦੀ ਭਾਵੁਕਤਾ ਅਤੇ ਮਾਤਾ ਚਰਨ ਕੌਰ ਦਾ ਦਰਦ ਇਸ ਪੋਸਟ ਦੇ ਵਿੱਚ ਝਲਕ ਰਿਹਾ ਹੈ। ਉਹ ਆਪਣੇ ਪੁੱਤ ਨੂੰ ਯਾਦ ਕਰ ਰਹੀ ਹੈ। ਬੇਸ਼ੱਕ ਨਿੱਕੇ ਸਿੱਧੂ ਨੇ ਆ ਕੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਭਰ ਦਿੱਤੀਆਂ ਨੇ, ਪਰ ਇਹ ਪਿਤਾ ਬਲਕੌਰ ਸਿੰਘ ਤੇ ਮਾਤਾ ਚਰਨ ਕੌਰ ਦਾ ਕਹਿਣਾ ਸੀ ਕਿ Sidhu Moose Wala ਦੀ ਜਗ੍ਹਾ ਕੋਈ ਨਹੀਂ ਲੈ ਸਕਦਾ। ਨਿੱਕੇ ਸਿੱਧੂ ਦਾ ਪਿਆਰ ਉਸਨੂੰ ਬਣਦਾ ਮਿਲੇਗਾ, ਪਰ ਜੋ ਲੋਕ ਪਿਆਰ Sidhu Moose Wala ਨੂੰ ਕਰਦੇ ਨੇ ਅਤੇ ਜੋ ਉਸਦੀ ਥਾਂ ਹੈ, ਉਹ ਸਿਰਫ ਉਸੇ ਦੀ ਰਹੇਗੀ। Sidhu Moose Wala ਦੀ ਮਾਂ ਚਰਨ ਕੌਰ ਨੇ ਇਸ ਪੋਸਟ ਦੇ ਵਿੱਚ ਕਿਤੇ ਨਾ ਕਿਤੇ ਵੱਡਾ ਕਟਾਕਸ਼ ਵੀ ਕੀਤਾ, ਜਿਸ ਦੇ ਵਿੱਚ ਉਹਨਾਂ ਨੇ ਇਹ ਲਾਈਨ ਬੇਹੱਦ ਮਾਇਨੇ ਰੱਖਦੀ ਹੈ ਕਿ ਪਤਾ ਨਹੀਂ ਬੇਟਾ ਕਿਹੜੇ ਸਮੇਂ ਤੁਹਾਡੇ ਨਾਮ ਕਿਹੜੇ ਗੁਨਾਹਾਂ ਦੇ ਨਾਲ ਜੋੜ ਦਿੱਤੇ ਗਏ ਅਤੇ ਜੋੜਨ ਵਾਲੇ ਉਸ ਨੂੰ ਸਾਬਿਤ ਵੀ ਨਹੀਂ ਕਰ ਪਾਏ। ਉਸ ਤੋਂ ਬਾਅਦ ਉਹਨਾਂ ਨੇ ਲਿਖਿਆ ਕਿ ਉਹਨਾਂ ਦਾ ਵਿਸ਼ਵਾਸ ਜਿਹੜਾ ਆ ਗੁਰੂ ਸਾਹਿਬਾਨ ਤੇ ਬਣਿਆ ਹੋਇਆ, ਯਕੀਨ ਗੁਰੂ ਸਾਹਿਬਾਨ ਤੇ ਆ ਤੇ ਉਹਨਾਂ ਨੂੰ ਯਕੀਨ ਹੈ ਕਿ ਉਹਨਾਂ ਦੇ ਪੁੱਤ ਨਾਲ ਜਿਨ੍ਹਾਂ ਨੇ ਮਾੜਾ ਕੀਤਾ, ਉਹਨਾਂ ਦੇ ਜੁਰਮ ਉਹਨਾਂ ਦੇ ਨਾਮ ਤੇ ਚਿਹਰਿਆਂ ਦੇ ਨਾਲ ਜ਼ਰੂਰ ਸਾਬਤ ਹੋਣਗੇ। ਸ਼ੁਭ ਪੁੱਛਣ ਤੇ ਹਮੇਸ਼ਾ ਤੁਸੀਂ ਇਹੋ ਜਵਾਬ ਦੇਣਾ ਕਿ ਮੇਰੇ ਚਿੱਤ ਨੂੰ ਸਕੂਨ ਤੇ ਸਬਰ ਖੇਤ ਵਿੱਚੋਂ ਹੀ ਮਿਲਦਾ ਹੈ। ਜਦੋਂ ਤੱਕ ਉਰੇ ਨਾ ਆਵਾਂ ਤਾਂ ਕੁਝ ਨਾ ਕੁਝ ਅੰਦਰ ਖਾਲੀ ਲੱਗਦਾ ਹੈ। ਆਪਣੀ ਮਿੱਟੀ ਨਾਲ ਜੁੜਨਾ ਆਪਣਿਆਂ ਨਾਲ ਜੁੜਨਾ ਹੁੰਦਾ। ਕਿਉਂ? ਕਿਉਂਕਿ ਇਸੇ ਮਿੱਟੀ 'ਚ ਉਸਨੂੰ ਆਪਣੇ ਪਿਤਾ ਦੀ ਕੀਤੀ ਅਣਥੱਕ ਮਿਹਨਤ ਤੇ ਮਿੱਟੀ ਦੀ ਕਦਰ ਦਿਖਾਈ ਦਿੰਦੀ ਸੀ। ਇਸੇ ਲਈ ਸ਼ੁਭ ਤੁਸੀਂ ਆਪਣੇ ਨਾਲ ਜੁੜੀ ਹਰ ਚੀਜ਼ ਦੀ ਕਦਰ ਕਰਦੇ ਸੀ ਅਤੇ ਆਪਣੇ ਪਿਆਰ ਕਰਨ ਵਾਲਿਆਂ ਨੂੰ ਵੀ ਅਕਸਰ ਇਹੋ ਕਿਹਾ ਕਰਦੇ ਸੀ ਕਿ ਆਪਣੇ ਕੀਤੇ ਦੀ ਕਦਰ ਕਰੋ, ਪਰ ਬੇਟਾ ਪਤਾ ਨਹੀਂ ਕਿਹੜੇ ਸਮੇਂ ਤੁਹਾਡੇ ਨਾਮ ਕਿਹੜੇ ਗੁਨਾਹਾਂ ਦੇ ਨਾਲ ਜੋੜ ਦਿੱਤੇ ਗਏ, ਜੋ ਕਦੇ ਜੋੜਨ ਵਾਲੇ ਸਾਬਤ ਵੀ ਨਾ ਕਰ ਸਕੇ। ਸੋ ਪੁੱਤ ਮੇਰਾ ਯਕੀਨ ਗੁਰੂ ਸਾਹਿਬ ਤੇ ਬਣਿਆ ਹੋਇਆ ਹੈ। ਪੁੱਤ ਕੀ ਉਹਨਾਂ ਦਾ ਕੀਤਾ ਜੁਰਮ ਉਹਨਾਂ ਦੇ ਨਾਮ। ਇਹ ਭਾਵੁਕ ਪੋਸਟ ਮਾਤਾ ਚਰਨ ਕੌਰ ਦੇ ਵੱਲੋਂ Sidhu Moose Wala ਨੂੰ ਯਾਦ ਕਰਦਿਆਂ ਪਾਈ ਗਈ। ਉਹਨਾਂ ਨੇ ਇਸ ਪੋਸਟ ਦੇ ਵਿੱਚ Sidhu Moose Wala ਦਾ ਆਪਣੇ ਖੇਤਾਂ ਦੇ ਨਾਲ ਪਿਆਰ, ਆਪਣੀ ਮਿੱਟੀ ਦੇ ਨਾਲ ਮੋਹ ਦਰਸਾਇਆ ਕਿ ਉਹ ਕਿੰਨਾ ਮੋਹ ਤੇ ਪਿਆਰ ਕਰਦਾ ਸੀ ਆਪਣੇ ਖੇਤਾਂ ਤੇ ਆਪਣੀ ਮਿੱਟੀ ਨੂੰ। Mata Charan Kaur ਦੀ ਭਾਵੁਕਤਾ ਅਤੇ Mata Charan Kaur ਦਾ ਦਰਦ ਇਸ ਪੋਸਟ ਦੇ ਵਿੱਚ ਝਲਕ ਰਿਹਾ ਹੈ। ਉਹ ਆਪਣੇ ਪੁੱਤ ਨੂੰ ਯਾਦ ਕਰ ਰਹੀ ਹੈ। ਬੇਸ਼ੱਕ ਨਿੱਕੇ ਸਿੱਧੂ ਨੇ ਆ ਕੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਭਰ ਦਿੱਤੀਆਂ ਨੇ, ਪਰ ਇਹ ਪਿਤਾ ਬਲਕੌਰ ਸਿੰਘ ਤੇ Mata Charan Kaur ਦਾ ਕਹਿਣਾ ਸੀ ਕਿ Sidhu Moose Wala ਦੀ ਜਗ੍ਹਾ ਕੋਈ ਨਹੀਂ ਲੈ ਸਕਦਾ। ਨਿੱਕੇ ਸਿੱਧੂ ਦਾ ਪਿਆਰ ਉਸਨੂੰ ਬਣਦਾ ਮਿਲੇਗਾ, ਪਰ ਜੋ ਲੋਕ ਪਿਆਰ Sidhu Moose Wala ਨੂੰ ਕਰਦੇ ਨੇ ਅਤੇ ਜੋ ਉਸਦੀ ਥਾਂ ਹੈ ਉਹ ਸਿਰਫ ਉਸੇ ਦੀ ਰਹੇਗੀ। Sidhu Moose Wala ਦੀ ਮਾਂ ਚਰਨ ਕੌਰ ਨੇ ਇਸ ਪੋਸਟ ਦੇ ਵਿੱਚ ਕਿਤੇ ਨਾ ਕਿਤੇ ਵੱਡਾ ਕਟਾਕਸ਼ ਵੀ ਕੀਤਾ ਹੈ, ਜਿਸ ਦੇ ਵਿੱਚ ਉਹਨਾਂ ਨੇ ਇਹ ਲਾਈਨ ਬੇਹੱਦ ਮਾਇਨੇ ਰੱਖਦੀ ਹੈ ਕਿ ਪਤਾ ਨਹੀਂ ਬੇਟਾ ਕਿਹੜੇ ਸਮੇਂ ਤੁਹਾਡੇ ਨਾਮ ਕਿਹੜੇ ਗੁਨਾਹਾਂ ਦੇ ਨਾਲ ਜੋੜ ਦਿੱਤੇ ਗਏ ਅਤੇ ਜੋੜਨ ਵਾਲੇ ਉਸ ਨੂੰ ਸਾਬਿਤ ਵੀ ਨਹੀਂ ਕਰ ਪਾਏ। ਉਸ ਤੋਂ ਬਾਅਦ ਉਹਨਾਂ ਨੇ ਲਿਖਿਆ ਕਿ ਉਹਨਾਂ ਦਾ ਵਿਸ਼ਵਾਸ ਜਿਹੜਾ ਆ ਗੁਰੂ ਸਾਹਿਬਾਨ ਤੇ ਬਣਿਆ ਹੋਇਆ, ਯਕੀਨ ਗੁਰੂ ਸਾਹਿਬਾਨ ਤੇ ਆ ਤੇ ਉਹਨਾਂ ਨੂੰ ਯਕੀਨ ਹੈ ਕਿ ਉਹਨਾਂ ਦੇ ਪੁੱਤ ਨਾਲ ਜਿਨ੍ਹਾਂ ਨੇ ਮਾੜਾ ਕੀਤਾ, ਉਹਨਾਂ ਦੇ ਜੁਰਮ ਉਹਨਾਂ ਦੇ ਨਾਮ ਤੇ ਚਿਹਰਿਆਂ ਦੇ ਨਾਲ ਜ਼ਰੂਰ ਸਾਬਤ ਹੋਣਗੇ।